ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸ਼ਹਿਰ ਕੋਟਕਪੂਰਾ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ, ਪ੍ਰੇਮ ਨਗਰ ਚੋਂ ਵੀਡੀਓ ਬਣਾ ਰਹੇ ਹਾਂ ਜੀ। ਅੱਜ ਦੀ ਵੀਡੀਓ 'ਚ ਇੱਕ ਸੂਇਆ ਸਵਾਇਆ ਨਾਗਾ ਜੀ, ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਆਪਣਾ ਜੀ ਪਵਨਦੀਪ ਸਿੰਘ ਹੈ ਜੀ, ਸ਼ਹਿਰ ਕੋਟਕਪੂਰਾ, ਪ੍ਰੇਮ ਨਗਰ 'ਚ ਰਹਿੰਦੇ ਆਪਾਂ।
ਮੋਬਾਈਲ ਨੰਬਰ ਜੀ?
793 38119।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਝੋਟੀ ਜੀ?
ਸੂਆ ਜੀ ਪਲੂਣਾ ਝੋਟੀ।
ਦੰਦੋ ਜੀ?
ਦੰਦੋਂ ਨੀ ਵੀਰੇ ਵੇਖੀ ਆਪਾਂ ਯਾਰ।
ਠੀਕ ਆ। ਕਦੋਂ ਸੂਈ ਹੈ ਜੀ ਇਹ?
ਇਹ ਜੀ ਪਰਸੋਂ ਸ਼ਾਮ ਨੂੰ ਸੂਈ ਆ, ਮੰਨ ਕੇ ਚਲੋ 6-7 ਵਜੇ।
ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਜੀ, ਕੱਟਾ ਬਹੁਤ ਨਿੱਗਰ ਦਿੱਤਾ ਝੋਟੀ ਨੇ।
ਠੀਕ ਆ ਜੀ। ਜੇਰ ਡਨ ਹੈ ਜੀ?
ਹਾਂ, ਜੇਰ ਜੂਰ ਦੀ ਗਾਰੰਟੀ ਹੋਊਗੀ ਵੀਰੇ।
ਕਿੰਨਾ ਬੌਲਾ ਭਾਂਡੇ ਵਾਲਾ ਬਾਈ ਹੁਣ?
ਬਈ ਯਾਰ ਕਹਿਣ ਨੂੰ ਤਾਂ ਅਗਲਾ ਕਹਿੰਦਾ ਵੀ ਐਂ ਜਾਊਂ ਆ, ਪਰ ਆਪਾਂ 8 ਤੋਂ 9 ਕਿਲੋ ਬੋਲਾ ਜਿਹੜਾ ਹੁਣ ਚਵਾ ਦਿਆਂ ਕੱਟੀ ਥੱਲੋਂ।
ਜੋਕ ਕੇ ਦੇ ਦਾਂਗੇ?
ਹਾਂ, ਚਵਾ ਕੇ 2 ਟਾਈਮ ਚੋਲੇ, 3 ਟਾਈਮ ਚੋਲੇ। ਹਜੇ ਬਿਲਕੁਲ ਆ ਵੇਖੋ ਨਾੜੂਆ ਤੇ ਨੇ ਯਾਰ ਪੱਟਤਾ।
ਠੀਕ ਹੈ ਜੀ।
ਦੰਦ ਵੇਖੋ ਬੱਚੇ ਦੇ ਲੈ, ਬੱਚਾ ਵੀ ਬੜਾ ਨਿੱਗਰ ਦਿੱਤਾ ਝੋਟੀ ਦੇ।
ਚੈੱਕ ਕਰ ਸਕਦੇ ਹੋ। ਬੱਚਾ ਪੂਰਾ ਨਿੱਗਰ ਆ ਜੀ।
ਵੇਖ ਬਾਈ, ਅਗਲਾ ਸ਼ੱਕ ਨਾ ਰਵੇ।
ਲਓ ਜੀ, ਸਹੀ ਗੱਲ ਹੈ ਜੀ,
ਬਾਕੀ ਲੱਤਾਂ ਹੀ ਦੱਸਦੀਆਂ ਬੱਚੇ ਦੀਆਂ, ਸਿੱਧੀਆਂ ਨਹੀਂ ਪੂਰੀਆਂ ਹੋਈਆਂ।
ਸਹੀ ਗੱਲ ਹੈ ਜੀ। ਥਣਾਂ ਦੀ ਡਨ ਆ ਵੀਰੇ?
ਇੱਕ ਨੰਬਰ ਵੀਰੇ, ਭੂਰ ਛਿੱਟਾ, ਗੰਢ ਮਰੋੜੀ, ਕੋਈ ਥਣ ਵੱਧ ਘੱਟ ਹੋਵੇ ਬੰਦੇ ਨੂੰ ਕਿਰਾਇਆ ਮੈਂ ਦੇਊਂ। ਵੀਡੀਓ 'ਚ ਪਹਿਲਾਂ ਕਹਿ ਦਿੰਦੇ ਆਪਾਂ।
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਬੈਕ ਸਾਈਡ ਤੋਂ ਦੇਖ ਲਓ।
ਬਾਕੀ ਕੱਟੀ ਨੂੰ ਯਾਰ
ਉਹ ਵੈਸੇ ਹੀ ਆ ਮਾੜੀ ਜੀ ਮੂੰਹਣੀ ਜੀ
ਉਹ ਤਾਂ ਨਹੀਂ ਬਈ, ਉਹ 'ਚ ਕੁਝ ਨਹੀਂ ਆਉਂਦਾ। ਜੇ ਆ ਵੀ, ਜੇ ਇੰਨਾ ਕੁ ਵੀ ਧਾਰ ਵੀ ਆ ਗਈ ਤਾਂ ਮੈਂ 5000 ਛੱਡੂ, ਖੜਾ ਖੜੋਤਾ 5000 ਛੱਡੂ।
ਹੈ ਵੀ ਮਾੜੀ ਜੀ ਆ। ਠੀਕ ਹੈ, ਠੀਕ ਆ ਬਾਈ।
ਉਹਦਾ ਬੇਫਿਕਰ ਹੋ ਕੇ ਬੰਦਾ ਆ ਜੇ, ਉਹਦਾ ਉਹੀ ਆ ਵੈਸੇ ਹੀ ਕੋਈ।
ਠੰਡੀ ਸੀਲ ਵੀ ਪੂਰੀ ਹੈ ਜੀ।
ਬਈ ਯਾਰ ਜੈਲੀ ਤਾਂ ਯਾਰ
ਲਓ ਜੀ, ਚੈੱਕ ਕਰੋ, ਸੀਲ ਸਲੱਗ ਦਾ ਕਰਮ ਵਾਲੀ, ਚਾਹੇ ਕੋਈ ਝੂਟੀ ਜਾਵੇ ਜੀ।
ਲੈ ਬਈ ਪਹਿਲੇ ਡਾਂਗੀ ਬਾਲਟੀ ਧਰ ਲਈ ਸੀ, ਨਹੀਂ ਪਹਿਲਾਂ 10 ਦਿਨ ਨੇੜੇ ਨਹੀਂ ਆਉਣ ਦਿੰਦੀਆਂ।
ਸਹੀ ਗੱਲ ਹੈ ਜੀ।
ਲੈ
ਪਹਿਲਣਾ ਤੋਂ ਨਾ ਲੋਕੀ ਡਰ ਜਾਂਦੇ ਤੇ ਪਰ ਆਹ ਤਾਂ ਕਰਮ ਵਾਲੀ ਠੰਡੀ ਸੀਲ ਦਾ ਅੰਤ ਕੋਈ ਨਹੀਂ, ਤੋਹਫਾ ਹੀ।
ਇਹ ਤੋਹਫਾ ਹੀ ਆ ਬਾਈ, ਬਰਫੀ ਆ ਨਿਰੀ ਬਰਫ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਈ ਬਹੁਤ ਚੰਗੇ ਬੰਦੇ ਤੋਂ ਲਈ ਆ, ਜਮਾਂ ਜੈਡ ਬਲੈਕ ਪਿਓਰ ਮੋਰਾ ਜਿਹਨੂੰ ਆਪਾਂ ਕਹਿ ਦਿੰਨੇ ਆ, ਸ਼ਾਹ ਕਾਲੀ ਜਮਾਂ।
ਸਹੀ ਗੱਲ ਹੈ ਜੀ।
ਕੱਟੀ ਦੁੱਧ ਦੇਊਗੀ ਬਾਈ 12-13 ਕਿਲੋ,
ਬਾਕੀ ਸੇਵਾ ਦੇ ਕੱਦ ਕਾਠ ਚੰਗਾ, ਵਜਨ ਵੀ ਚੰਗਾ, ਬਰੀਕ ਕੁੰਡਾ ਸਿੰਘ ਆ ਜੀ।
ਬਾਕੀ ਸੇਵਾ ਤੇ ਆ। ਬਰੀਕੀਆਂ ਬਰੂਕੀਆਂ ਬਹੁਤ ਆ ਕੱਟੀ ਦੇ, ਨਸਲ ਜਾਤ ਵਾਲੀ ਹੈ, ਕਿਹੜਾ ਵੀ ਕੋਈ ਉਹ ਜੀ ਆ।
ਸਹੀ ਗੱਲ, ਤੋਰ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ, ਬਾਅਦ ਚ ਨਾ ਆਪਾਂ ਉਦੋਂ ਬਾਅਦ ਬੱਚਾ ਲਾ ਕੇ।
ਬਾਕੀ ਵੀਰੇ ਟਾਈਮ ਜ਼ਰੂਰ ਦੱਸਦੀ ਵੀ ਕੀ ਹੋਇਆ।
ਠੀਕ ਹੈ ਜੀ,
ਤੜਕੇ 6:30 ਵਜੇ ਦੀ ਚੋਈ ਹੈ, ਸ਼ਾਮ ਨੂੰ 6 ਵਜੇ ਚੋਣੇ, ਤੜਕੇ 6:30 ਵਜੇ ਚੋਣੇ ਆਪਾਂ, ਕਿਉਂਕਿ ਆਪਣਾ ਤੇਰਾ ਸ਼ਾਮ ਨੂੰ ਤੂੰ ਕਿਹਾ ਵੀ
ਠੀਕ ਆ ਬਾਈ, ਚੈੱਕ ਕਰ ਸਕਦੇ ਹੋ ਜੀ। ਵੀਡੀਓ ਬਣਾਉਣ ਦਾ ਸਮਾਂ 12:41 ਹੋ ਗਿਆ ਜੀ ਦੁਪਹਿਰ ਦੇ ਟਾਈਮ ਵੀਡੀਓ।
ਹਜੇ ਅੱਧਾ ਟਾਈਮ ਹੋਇਆ ਤੇ ਹੱਥ ਨੂੰ ਐ ਫਸ ਫਸ ਕੇ ਤੁਰੂ ਕੱਟੀ ਬਈ।
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ।
ਬਾਕੀ ਵੀ ਨਸਲ ਬਰੀਡ ਬਹੁਤ ਆ ਕੱਟੀ ਦੀ,
ਬਾਈ ਕਹਿੰਦਾ ਮੇਰੇ ਘਰੇ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ, ਕੁੰਡਾ ਸਿੰਘ ਆ ਜੀ।
ਪੂਰੇ ਕੱਦ ਵਾਲੀ ਝੋਟੀ ਆ। ਅਗਲੇ ਸੀਜ਼ਨ ਤਾਂ ਜਾ ਕੇ ਇਹਨੇ ਪੂਰੀ ਫੱਪ ਜਾਣਾ ਬਾਈ।
ਸਹੀ ਗੱਲ ਆ ਜੀ। ਬਾਕੀ ਵਜਨ ਵਜਨ ਵਜੂਦ ਪੂਰਾ ਚੰਗਾ।
ਬਾਕੀ ਠੰਡੀ ਵੇਖ ਲੈ ਬਾਈ, ਐਂ ਢਿੱਲੀ ਛੱਡੀ ਆ, ਟੌਰ ਨਾਲ ਤੁਰੀ ਜਾਂਦੀ ਆ।
ਸਹੀ ਗੱਲ ਹੈ ਜੀ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਮੇਨ ਗੱਲ ਠੰਡੀ ਸੀਲ ਦੀ ਹੁੰਦੀ ਕਿਉਂਕਿ।
ਪਹਿਲਣ ਬਈ ਕਿੱਡੀ ਮਰਜ਼ੀ ਹੋਵੇ, ਬਾਲਟੀ ਨਹੀਂ ਪਹਿਲੇ ਰੰਗ ਧਰਾਉਂਦੀ। ਇਹਨੇ ਵਿਚਾਰੀ ਨੇ ਐਂ ਲੱਤ ਪਿਛਾਂਹ ਕਰਕੇ ਨਹੀਂ ਵੇਖੀ ਵੀ ਕਿਵੇਂ ਕਰੀਦੀ ਆ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਬਾਹਰ ਹੀ ਲੈ ਚੱਲੀ।
ਐ ਪੁੱਤ
ਬੱਚਾ ਤੁਹਾਨੂੰ ਮਿਲ ਜਾਣਾ ਕੱਟਾ, 8 ਤੋਂ 9 ਕਿਲੋ ਨੈਟ ਤਿਆਰ ਆ ਜੀ, ਬੌਲਾ।
ਹਜੇ ਪਰਸੋਂ ਹੱਥ ਨੇ ਸੀ, ਕੱਲ ਦੀ ਦਿਹਾੜੀ ਲੰਘੀ ਆ ਬਈ। ਪਹਿਲਾਂ ਨਹੀਂ ਬੱਚੇ ਰਜਾਉਂਦੀਆਂ, ਆਮ ਅਸੀਂ ਵੇਹਣੇ ਹੀ ਆ, ਬੱਚੇ ਰਜਾਉਂਦੀਆਂ ਪਹਿਲਾਂ।
ਸਹੀ ਗੱਲ, ਬੱਚੇ ਰਜਾਉਂਦੀ ਆ ਆਮ ਜੀ। ਇੱਧਰ ਹੀ ਬੰਨੀ ਬਾਈ ਬਾਕੀ।
ਜਮਾਂ ਸ਼ਾਹ ਕਾਲੇ, ਕਿਤੋਂ ਵੀ ਪਿੰਡ 'ਚ ਇੱਕ ਵਾਲ ਨਹੀਂ ਚਿੱਟਾ ਹੋਊ ਝੋਟੀ ਦੇ।
ਸਹੀ ਗੱਲ ਆ ਜੀ, ਇੱਧਰ ਬੰਨ ਕੇ ਤੇ ਬੱਚਾ ਲਾ ਕੇ ਆਪਾਂ ਇਹਨਾਂ ਨੂੰ ਥਣ ਪਸਮਾ ਕੇ ਵੀ ਦਿਖਾ ਦਾਂਗੇ।
ਬੰਦੇ ਕੋਲ ਸਾਰੇ ਬਰੀਡ ਵਾਲੇ ਪਸ਼ੂ ਆ। ਹਾਂ ਦਿਖਾ ਦੇ ਤੇ ਅੰਦਰ ਆ ਜਾ, ਅੰਦਰ ਜਾਊਗੀ
ਇੱਧਰਲੇ ਪਾਸੇ ਬੰਨ ਲਈ ਵੀਰੇ ਅੰਦਰ। ਬਾਕੀ ਚਵਾਈ ਤੁਹਾਨੂੰ ਦਿਖਾ ਦਿੰਨੇ ਆ ਜੀ। ਬੱਚਾ ਤਾਂ ਛੱਡਤਾ ਵੀਰੇ, ਇੱਕ ਤਾਂ ਕਈ ਵੀਰਾਂ ਨੂੰ ਡਰ ਹੁੰਦਾ ਕਿ ਪਹਿਲੇ ਸੂਏ ਆ ਤੇ ਥਣਾਂ ਦੀ ਨਾ ਗਲਤ ਹੋਵੇ ਜਾਂ ਬੱਚਾ ਨਾ ਲੈਂਦੀ ਹੋਵੇ, ਤੇ ਆ ਦੁਪਹਿਰ ਦੇ ਟਾਈਮ ਬੱਚਾ ਛੱਡਿਆ।
ਵੀ ਥਾਣਾ ਥੁਣਾ ਦੀ ਪਤਾ ਨਹੀਂ ਕਿਵੇਂ ਹੋਊਗੀ। ਲੈ ਦੁਪਹਿਰੇ ਹੀ ਲਾਤਾ ਬਾਈ ਨੇ, ਟਾਈਮ ਤੇ ਪੰਜਾਂ ਮਿਲਦੀਆਂ ਆ ਕੇ।
ਨਹੀਂ ਸਹੀ ਗੱਲ ਆ, ਨਹੀਂ 6
ਸੀਲ ਠੰਡੀ ਦਾ ਬਈ ਗਾਈਆਂ ਨਾਲੋਂ ਵੀ ਵੱਧ ਹੋਊਗੀ, ਅਜੇ ਵਹਿੜ ਤਾਂ ਲੱਤ ਮਾਰ ਜੂ, ਇਹ ਜਮਾਂ ਨਹੀਂ ਚੱਕਦੀ।
ਸਹੀ ਗੱਲ ਆ। ਨਹੀਂ ਮੱਝਾਂ ਬਈ ਦੁਪਹਿਰੇ ਨਹੀਂ ਬੱਚਾ ਛੱਡਣ ਦਿੰਦੀਆਂ ਤੇ ਆ ਕਰਮਾਂ।
ਬਾਕੀ ਵੀ ਨਸਲ ਨਸਲ ਦਾ ਫਰਕ ਹੈ ਜਿਹੜੀ ਗੱਲ ਆ।
ਸਹੀ ਗੱਲ ਆ ਜੀ, ਠੰਡੀ ਸੀਲ ਦਾ ਅੰਤ ਕੋਈ ਨਹੀਂ ਜੀ। ਥਣ ਪਸਮਾ ਕੇ ਬਾਈ ਦੱਸਦਾ ਪੂਰਾ ਸੋਹਣਾ ਕੱਢਦੀ ਆ ਤਾਂ ਤੁਹਾਨੂੰ।
ਬਹੁਤ ਚੰਗਾ ਬਾਈ, ਇਹ ਤਾਂ ਜਿਵੇਂ ਜਿਵੇਂ ਚਵਾਈ ਹੋਊ ਥਣ ਤਾਂ ਨੇ ਕੱਢੀ ਜਾਣਾ, ਪਲੂਣ ਹੈ।
ਸਹੀ ਗੱਲ ਆ ਜੀ, ਹਜੇ ਤਾਂ ਹੁਣ ਤਾਂ ਵੀਰੇ ਚਵਾਈ ਨਾਲ ਹੀ ਹਵਾਨਾ ਵੀ ਚਵਾਈ ਨਾਲ ਬੰਨ।
ਹਜੇ ਵੀ ਪਰਸੋਂ ਸ਼ਾਮ ਨੂੰ ਸੂਈ ਆ ਤੇ ਸੁਬਾਹ ਵਿਹਲੀ ਕੀਤੀ ਆ ਕੱਲ ਸ਼ਾਮ ਨੂੰ ਹੋਈ ਆ ਤੇ ਤੀਜੀ ਸੂਈ ਸੁਬਾਹ ਹੋਈ ਆ ਤੇ ਹੁਣ ਚੌਥੇ ਡੰਗ ਬੱਚਾ ਹੋਣ ਲੱਗਣ ਲੱਗਿਆ ਵਿਚਾਰੀ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਵੇਖ ਲਾ ਤੂੰ ਕਿੰਨੀਆਂ ਕੁ ਚਵਾਈਆਂ ਹੋਈਆਂ। ਬਾਕੀ ਇਹ ਟਾਈਮ ਵੀ ਕਿਹੜਾ ਹੋਇਆ ਬਈ, ਅਜੇ ਤਾਂ ਝੋਟੀ ਨੇ ਬਾਨਾ ਸ਼ਾਮ ਤੱਕ।
ਲਓ ਜੀ, ਹੁਣ ਚੈੱਕ ਕਰੋ, ਥਣ ਚੈੱਕ ਕਰੋ ਪਹਿਲਾਂ ਤਾਂ।
ਦੇਖ ਬਈ ਕੱਢਿਆ।
ਆਪਾਂ ਵੀਡੀਓ ਜਮਾ ਨਹੀਂ ਰੋਕੀ ਤਾਂ ਨਹੀਂ ਰੋਕੀ ਬਈ, ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਬਈ ਵੀਡੀਓ ਦੇ ਵਿੱਚ ਹੀ ਬੱਚਾ ਲਵਾਇਆ ਕਰੋ।
ਹਾਂ ਮੈਨੂੰ ਵੀ ਆਇਆ ਸੀ ਇੱਕ ਬੰਦੇ ਦਾ ਫੋਨ।
ਤੇ ਪਹਿਲਾਂ ਅਸੀਂ ਪਹਿਲਾਂ ਲਵਾ ਦਿੰਦੇ ਹੁੰਦੇ ਸੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਪਰ ਉਹ ਕਹਿੰਦੇ ਵੀਰੇ ਬੇਨਤੀ ਆ ਕਿ ਵੀਡੀਓ ਦੇ ਵਿੱਚ ਬੱਚਾ ਲਵਾ ਦਿਆ ਕਰੋ।
ਦੇਖ ਬਈ ਥਣ ਕੱਢਿਆ ਕੱਟੀ ਨੇ।
ਇੱਕ ਅੱਧੇ ਨਗ ਦਾ ਬਈ ਸੌਖਾ ਹੋ ਜਾਂਦਾ, ਵੀਡੀਓ ਦੇ ਵਿੱਚ ਲਵਾ ਦਈਦਾ, ਤੇ ਜੇ ਨਗ ਜ਼ਿਆਦਾ ਹੋਣ ਤਾਂ ਪਹਿਲਾਂ ਲਵਾ ਦਈਦਾ। ਪਹਿਲਾਂ ਤਾਂ ਥਣਾਂ ਦਾ ਸਾਈਜ਼ ਚੈੱਕ ਕਰੋ।
ਲੈ ਬਈ ਤੂੰ ਜਮਾ ਮਗਰ ਬੈਠਾ ਹੋਣਾ ਤੇ ਕੱਟੀ ਨੂੰ ਹੈ ਕੋਈ ਵਿਚਾਰ ਵਿਚਾਰੀ ਨੂੰ?
ਸਹੀ ਗੱਲ ਆ ਜੀ। ਆ ਮੈਂ ਬੈਕ ਸਾਈਡ ਤੇ ਥਣ ਨੇੜੇ ਤੋਂ ਚੈੱਕ ਕਰਾ ਰਿਹਾ ਜੀ, ਕੈਮਰਾ ਬਿਲਕੁਲ ਨਜ਼ਦੀਕ ਆ ਤਾਂ ਕਿ ਥਣਾਂ ਦਾ ਸਾਈਜ਼ ਪਤਾ ਲੱਗੇ।
ਲੈ ਧਾਰ ਦੇ ਦੇ ਤੇ ਬਿਲਕੁਲ ਨੇੜੇ ਆ ਬਈ।
ਬਿਲਕੁਲ ਨਾਲ ਆ ਜੀ ਕੈਮਰਾ, ਦੂਰੋਂ ਨਹੀਂ ਕੋਈ। ਤੇ ਹੁਣ ਚਵਾਈ ਚੈੱਕ ਕਰ ਲਓ ਜੀ ਹੁਣ।
ਵੇਖੀ ਚਵਾਈ ਲੱਗੀ
ਓਕੇ ਵੀਰੇ, ਮਗਰ ਨੂੰ ਮਾਰ ਲਓ ਜੀ, ਡਨ ਆ ਵੀਰੇ।
ਆ। ਜਿਹੜੀ ਸ਼ਾਖ ਆ ਬਈ, ਸ਼ਾਖ ਵੀ ਆਪਾਂ ਵਿਖਾਉਣੇ ਆ। ਬਾਕੀ ਚੋਣ ਤਾਂ ਬੜਾ ਚੰਗਾ ਯਾਰ, ਐ ਪੋਲੀ ਲੱਗੀ ਆ।
ਚਵਾਈ ਇਹ ਤਾਂ ਵੀਰੇ ਹੁਣ ਤਾਂ ਦਿਸਣੋਂ ਹੀ ਹਟ ਗਈ ਇੱਕ ਹਿਸਾਬ ਦੀ, ਕਿਉਂਕਿ ਥਣ ਪਸਮਾ ਆਈ ਤੇ ਹੈ ਵੀ ਮਾੜੀ ਜੀ ਆ, ਤੇ ਉਹਦੇ 'ਚ ਹੈ ਵੀ ਹੈ ਨਹੀਂ ਕੁਛ।
ਉਹ ਤਾਂ ਬਈ ਆਪਾਂ ਯਾਰ ਲੈ ਚੋਣ ਦਾ ਵੀ ਇੱਕ ਨੰਬਰ ਹੋਊਗਾ, ਕੋਈ ਛਿੱਟਾ ਨਹੀਂਗਾ, ਭਾਵੇਂ ਜਿਵੇਂ ਮਰਜ਼ੀ ਚੋਲਾ ਲੈ।
ਲਓ ਜੀ, ਚਵਾਈ ਦੀ ਇੱਕ ਨੰਬਰ। ਡਿਮਾਂਡ ਕਰਨੀ ਆ ਬਈ ਜਮਾ ਆਪਾਂ ਲੈਣ ਦੇਣ ਵਾਲੀ।
ਚੋਣ ਤਾਂ ਜੀ ਕਰੂਗਾ ਜਿਹੜਾ ਬੰਦਾ ਬਹਿ ਗਿਆ ਹਿਲਦਾ ਨਹੀਂ।
ਠੀਕ ਹੈ, ਲੈਣ ਦੇਣ ਵਾਲੀ ਡਿਮਾਂਡ ਵੀਰੇ।
ਯਾਰ ਲੈਣ ਦੇਣ ਵਾਲੀ ਆਪਾਂ ਜਿਹੜਾ ਮੁੱਲ ਲੈ ਲੈਣਾ ਮੰਨ ਕੇ ਚੱਲ ਵੀ ਮੁੱਲ ਕਰਾਉਣ ਜਿੰਨਾ ਮਰਜ਼ੀ ਕਰ ਲਈਏ ਕੱਟੀ ਦਾ।
ਠੀਕ ਹੈ ਜੀ, ਠੀਕ ਹੈ ਜੀ,
ਜੇ ਕਿਤੇ ਟਾਈਮ ਤੇ ਹੁੰਦੀ ਨਾ ਕੱਟੀ, ਆਪਣੇ ਟਾਈਮ ਤੇ ਵੀਡੀਓ ਬਣਾਉਂਦੇ ਤੇ ਹੋਰ ਲੈ ਵੇਖ ਲੇਵਾ ਕੱਟੀ ਨੂੰ,
ਸਹੀ ਗੱਲ ਆ ਜੀ। ਲਓ ਜੀ, ਹੁਣ ਹਵਾਨਾ ਚੈੱਕ ਕਰੋ, ਥਣ ਵੀ ਚੈੱਕ ਕਰੋ, ਹਵਾਨਾ ਵੀ ਚੈੱਕ ਕਰੋ ਜੀ, ਜਮਾ ਲੈਣ ਦੇਣ।
ਵੇਖ ਪਸਮਾ ਕੇ।
ਦੇ ਦਈਏ 85 ਦੀ?
ਕਰਦੇ ਆਫਰ ਹੀ ਕਰਦੇ ਯਾਰ,
78,000 ਦੀ ਲੈ ਜਾ ਜਿਹਨੇ ਜਾਣੀ।
ਛੱਡਣਾ ਨਹੀਂ ਬਸ ਨਾ।
ਕਰ ਦਾਂਗੇ ਛੋਟ ਛੱਪਾ, ਕੋਈ ਨਹੀਂ।
ਠੀਕ ਹੈ ਜੀ।
ਹਾਂ,
ਲਓ ਜੀ, 78,000 ਰੁਪਏ ਦੀ ਬਾਈ ਕਹਿੰਦਾ ਲੈ ਜਾਓ, ਜਮਾ ਜਾਇਜ਼ ਡਿਮਾਂਡ 'ਚ ਝੋਟੀ ਤੁਹਾਨੂੰ ਮਿਲਣੀ ਨਹੀਂ ਵੀਰੇ। ਤੋਰ ਹੁਣ ਤਾਂ ਬਾਈ ਸੌਦੇਬਾਜ਼ੀ ਵਾਲਾ ਪੈਂਚ ਫਾਇਦਾ ਨਹੀਂ ਬਾਈ ਕਿਸੇ ਨੂੰ।
ਹੁਣ ਜੇ ਇਦੋਂ ਵੀ ਕੋਈ ਕਹੇ ਨਾ ਬੰਦਾ, ਲੈ ਵੇਖ ਲੇਵਾ ਕੱਟੀ ਨੂੰ ਹਜੇ ਬਈ। ਬਾਕੀ ਇੱਕ ਹੋਰ ਆਪਣੀ ਵੀਡੀਓ ਅੱਜ ਹੀ ਪਾਉਣੀ ਹੈ ਤੂੰ?
ਹਾਂਜੀ ਹਾਂਜੀ, ਹੁਣੇ ਅੱਜ ਤਰੀਕ ਹੋ ਗਈ ਹੈ ਵੀਰੇ 3 ਤਰੀਕ ਨੂੰ 12 ਵਜੇ ਵੀਡੀਓ।
ਅੱਜ ਤਰੀਕ ਕਿੰਨੀ ਹੋ ਗਈ? 3 ਤਰੀਕ। ਅੱਜ ਹੀ ਵੀਡੀਓ ਪਊਗੀ, ਹੁਣ ਹੁਣੇ ਹੁਣੇ ਹੀ ਵੀਡੀਓ ਪਾਉਣੀ ਹੈ ਬਾਈ ਨੇ।
ਹਾਂਜੀ
ਇਹ ਬੰਦਾ ਸ਼ਾਮ ਨੂੰ ਅਜੇ ਕਹਿ ਦੇ ਵੀ ਬਈ ਬੱਚਾ ਲੱਗਿਆ ਇਹਨੂੰ, ਬਈ ਪਸਮੀ ਵੇਖ ਕੇ ਵੀ ਅੱਜ ਹੀ ਕਰਕੇ, ਤੇ ਮੁੜ ਕੇ ਅਗਲਾ ਕਈ ਵਾਰੀ ਵਿਚਾਰ ਕਰਦਾ।
ਵੀਰੇ, 3 ਤਰੀਕ ਨੂੰ ਦੁਪਹਿਰੇ ਵੀਡੀਓ ਬਣਾ ਰਹੇ ਆ, 2 ਵਜੇ ਪੂਰੇ ਅਪਲੋਡ 'ਚ ਹੋ ਜੂਗੀ ਜੀ, 2 ਵਜੇ ਚੱਲ ਪੈਣੀ ਆ ਵੀਡੀਓ।
ਹਾਂਜੀ ਹਾਂ,
ਤੇ ਵੀਰੇ ਹੁਣ ਬੱਚਾ ਆਪਾਂ ਲਵਾਤਾ, ਕਿਉਂਕਿ ਕੋਈ ਸੱਜਣ ਆਊਗਾ ਚੱਲ ਕੇ ਤੇ ਥਣਾਂ 'ਚ ਦੁੱਧ ਤਾਂ ਬਈ ਰਹੂਗਾ, ਕਿਉਂਕਿ ਆਪਾਂ ਬੱਚਾ ਲਵਾਤਾ।
ਕਿਉਂਕਿ ਹੁਣ ਕਿਰਾਂ ਨੂੰ ਬੱਚਾ ਲੱਗ ਗਿਆ, ਸ਼ਾਮ ਤੱਕ ਪਸਮੀ ਤਾਂ ਰਹਿਣੀ ਹੈ ਵਿਚਾਰੀ ਨੇ ਇਹਨੇ। ਹਾਂ, ਕਈ ਬੰਦੇ ਸ਼ੱਕ ਕਰ ਜਾਂਦੇ ਵੀ ਕਿਤੇ ਛੱਡੀ ਹੋਊਗੀ, ਆਪਾਂ ਤਾਂ ਕਿਹਾ, ਹੋਰ ਨਹੀਂ ਗੱਲ।
ਸਹੀ ਗੱਲ ਆ। ਤੁਸੀਂ ਚਵਾਈ ਤਾਂ 2 ਟਾਈਮ 4 ਟਾਈਮ ਆਪਦੀ ਚਵਾਈ ਕਰ ਲਿਓ ਜੀ।
ਇਹ ਪੁੱਤ
ਖਰੀ ਗੱਲ ਕੀਤੀ ਤਾਂ ਬਾਈ ਫਾਇਦਾ ਗਾ, ਕੋਈ ਆਪਾਂ ਓਲੇ 'ਚ ਰੱਖਣ ਦਾ ਫਾਇਦਾ ਕੋਈ ਨਹੀਂ ਜੀ।
ਪੂਰੀ ਕੱਦ ਵਾਲੀ ਕੱਟੀ ਆ ਬਈ, ਐ ਨਹੀਂ ਵੀ ਕੁਛ ਨਿੱਕੀਆਂ ਹੀ ਐ ਚੋਂ
ਚੈੱਕ ਕਰੋ, ਥਣਾਂ 'ਚ ਦੁੱਧ ਤਾਂ ਰਹੂਗਾ ਕਿਉਂਕਿ ਤੁਹਾਡੇ ਸਾਹਮਣੇ ਬੱਚਾ ਲਵਾਇਆ, ਇਸੇ ਕਾਰਨ ਮੈਂ ਵੀਡੀਓ ਕੱਟ ਨਹੀਂ ਕੀਤੀ ਜੀ। 78,000 'ਚ ਮੇਰੇ ਹਿਸਾਬ ਨਾਲ ਤੁਹਾਨੂੰ ਇਹ ਜਿਹਾ ਨਗ ਨਹੀਂ ਮਿਲਣਾ ਜੀ, ਜਿਹਨੂੰ ਪਸੰਦ ਆਊਗੀ।
ਬਈ। ਨਾ ਇਹਦਾ ਸਾਰਾ ਸੂਆ ਚੂ ਅਗਲਾ ਅਗਲੇ ਨੂੰ ਲੱਖ ਰੁਪਏ ਦੀ ਝੋਟੀ ਆ ਬਈ।
ਸਹੀ ਗੱਲ ਆ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਧੰਨਵਾਦ।